ਸਾਡੀ ਵੀ ਜ਼ਿੰਦਗੀ ਕੁਝ ਇਹਨਾਂ ਪੰਛੀਆਂ ਦੀ ਤਰ੍ਹਾਂ ਹੋ ਗਈ ਹੈ। ਉਡਾਰੀਆਂ ਲੰਬੀਆਂ ਸੱਤ ਸਮੁੰਦਰੋਂ ਪਾਰ ਆ ਕੇ ਅਸੀਂ ਤਕਦੀਰ ਬਦਲਣਾ ਚਾਹੁੰਦੇ ਹਾਂ। ਜੀ ਹਾਂ, ਇੱਕ ਛੋਟਾ ਜਿਹਾ ਨਜ਼ਾਰਾ ਅਸੀਂ ਛਿਪਦੇ ਸੂਰਜ ਦਾ ਲੈ ਰਹੇ ਸੀ। ਇੱਕ ਪੰਛੀ ਉੱਡਦਾ ਹੋਇਆ ਮਿਲਿਆ। ਉਹਦੇ ਹੌਸਲੇ ਬੁਲੰਦ ਦੇਖ ਕੇ ਕੁਝ ਗੱਲਾਂ ਕਰਨ ਨੂੰ ਮਨ ਕੀਤਾ। ਹੌਸਲੇ ਜਿਨ੍ਹਾਂ ਦੇ ਬੁਲੰਦ ਹੋਣ, ਉਹ ਭਲਾਂ ਦੀ ਕਿਤੇ ਵੀ ਰਹਿੰਦੇ ਹੋਣ, ਉਹ ਲੰਬੀਆਂ ਉਡਾਰੀਆਂ ਮਾਰ ਸਕਦੇ ਆ। ਜ਼ਰੂਰੀ ਨਹੀਂ ਦੇਸ਼ ਬਦਲਣਾ ਤਕਦੀਰਾਂ ਬਦਲਦੀਆਂ ਹੋਣ, ਨਹੀਂ, ਲੇਖਾਂ ਦਾ ਲਿਖਿਆ ਤਾਂ ਨਾਲ ਹੀ ਚੱਲਦਾ ਹੈ। ਇਸ ਪੰਛੀ ਦੀ ਤਰ੍ਹਾਂ ਅਗਰ ਇਸ ਪੰਛੀ ਨੇ ਉਸ ਮੰਜ਼ਿਲ ਤੇ ਪਹੁੰਚਣਾ ਹੈ ਤੇ ਬਾਈ ਜੀ ਸਮੁੰਦਰ 'ਚ ਤਾਂ ਉਤਰ ਹੀ ਨਹੀਂ ਸਕਦਾ, ਉਸ ਨੂੰ ਉਸ ਮੰਜ਼ਿਲ ਤੇ ਜਾਣਾ ਹੀ ਪੈਣਾ ਹੈ। ਕਈ ਅਸੀਂ ਭਟਕੇ ਹੋਏ ਗਲਤ ਮੰਜ਼ਿਲ ਤੇ ਪੈ ਜਾਂਦੇ ਹਾਂ ਤੇ ਰਸਤਾ ਲੱਭਦਿਆਂ ਲੱਭਦਿਆਂ ਬਹੁਤ ਦੇਰੀ ਹੋ ਜਾਂਦੀ ਹੈ। ਕੁਝ ਸਾਡੀ ਵੀ ਇਹੀ ਹਾਲਤ ਹੋ ਚੁੱਕੀ ਹੈ। ਕਈਆਂ ਨੂੰ ਇਹ ਸ਼ਬਦ ਮਾੜੇ ਲੱਗਣਗੇ ਤੇ ਕਈਆਂ ਨੂੰ ਲੱਗਣਗੇ ਚੰਗੇ। ਕਈਆਂ ਦੇ ਸਫ਼ਰ ਬਾਈ ਜੀ ਫਿੱਟ ਬੈਠ ਜਾਂਦਾ ਹੈ ਤੇ ਕਈਆਂ ਦੇ ਸਫ਼ਰ ਨਹੀਂ ਬੈਠਦਾ। ਹਰੇਕ ਵਿਅਕਤੀ ਤਕਦੀਰਾਂ ਬਦਲਣ ਲਈ ਹੀ ਘਰ ਤੋਂ ਪੈਰ ਪੱਟਦਾ ਹੈ, ਪਰ ਮਨਜ਼ੂਰ ਕੁਦਰਤ ਨੂੰ ਕੁਝ ਹੋਰ ਹੀ ਹੋ ਜਾਂਦਾ ਹੈ। ਹੋਰ ਵੀ ਬਹੁਤ ਸਾਰੀਆਂ ਗੱਲਾਂ ਅਗਲੀ ਵੀਡੀਓ ਵਿੱਚ ਕਰਾਂਗੇ, ਇੰਤਜ਼ਾਰ ਕਰਿਓ।